ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਪੱਪੂ ਸਿੰਘ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ 98788 50773।
98788 50773।
50773। ਹਾਂ।
ਜਿਹੜੀ ਵੀਰ ਆਪਾਂ ਝੋਟੀ ਦੇਖਦੇ ਪਏ ਆ, ਸੂਆ ਕਿਹੜਾ ਸੂੰਦੀ ਪਈ ਹੈ?
ਇਹ ਦੂਜਾ ਸੂਆ ਸੂੰਦੀ ਆ ਬਈ।
ਦੂਜਾ ਸੂਆ। ਤੇ ਕੈਕ ਦਿਨ ਲੈਂਦੀ ਆ ਸੂਣ ਚ ਇਹ?
ਇਹ 5-7 ਦਿਨ ਤਾਂ ਲੈਂਦੀ, ਹਫਤਾ ਮੰਨ ਲਓ ਤੁਸੀਂ।
ਹਫਤਾ ਲਗਭਗ ਸੂਣ ਚ ਬਾਕੀ ਪਿਆ।
ਹਾਂ ਹਾਂ ਹਾਂ।
ਤੇ ਇਹਦਾ ਦੁੱਧ ਪਹਿਲੇ ਸੂਏ ਕਿੰਨਾ ਕੁ ਪਾਇਆ ਵਾ?
ਪਹਿਲੇ ਸੂਏ 11 ਕਿਲੋ ਦੁੱਧ ਚੋਇਆ ਬਈ।
11 ਕਿਲੋ।
ਹਾਂ ਹਾਂ ਹਾਂ।
ਹਫਤਾ ਸੂਣ ਚ ਬਾਕੀ ਪਿਆ। ਤੇ ਸਾਂ
ਬਣਦੀ ਬੁਣਦੀ ਵਧੀਆ ਬਈ, ਬਾਕੀ ਜੈਡ ਬਲੈਕ ਆ ਸਾਰੀ, ਨਸਲ ਵਾਲੀ ਹੈ।
ਠੀਕ ਹੈ। ਤੇ ਚੁਆਈ ਚ ਵੀ ਓਕੇ ਸੀ?
ਚਵਾਈ ਓਕੇ ਆ ਬਈ, ਗੰਨੇ ਵਰਗੀ ਪੈਂਦੀ ਧਾਰ।
ਵਧੀਆ ਲੰਬਾ ਟਾਈਮ ਦੁੱਧ ਦਿੱਤਾ।
ਹਾਂ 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 ਹਾਂ।
ਇਸ ਵਾਰ ਅੰਦਾਜ਼ਾ ਲਾਈਏ ਕਿੰਨਾ ਦੁੱਧ ਦੇ ਦੂ?
ਇਸ ਵਾਰਾਂ 12-13 ਕਿਲੋ ਦਾ ਦੁੱਧ ਖੁੱਲ੍ਹਾ ਹੀ ਦਊ ਬਈ।
12 ਲੀਟਰ ਦੁੱਧ ਆਰਾਮ ਨਾਲ ਪਾ ਦੋ।
ਹਾਂ, 12 ਕਿਲੋ ਦਾ ਖੁੱਲ੍ਹਾ ਹੀ ਦਊਗੀ।
ਠੀਕ ਹੈ। ਤੇ ਸਾਹਣ ਤੋਂ ਕ੍ਰੋਸ ਹੈ, ਸੀਮਨ ਲੱਗਿਆ?
ਨਾ, ਸਾਹਨ ਤੋਂ ਕ੍ਰੋਸ ਆ ਬਈ, ਐਵੇਂ ਤੈਨੂੰ ਕਹਦੀ ਸੀਮਨ ਲੱਗਾ ਹੋਇਆ।
ਠੀਕ ਹੈ। ਮੁੱਲ ਇਹਦਾ ਕੀ ਰੱਖਿਆ?
ਮੁੱਲ ਕਹੇ ਨੂੰ ਤਾਂ ਕੁਛ ਮਰਜ਼ੀ ਕਰਾਈਏ, 90,000 ਰੁਪਏ ਦੀ ਉਹ ਕਰ ਦਾਂਗੇ।
ਮਾਨਤਾਨ ਹੋ ਜਾਊਗਾ?
ਮਾਨ ਤਾਨ ਹਾਂ ਕਰ ਦਾਂਗੇ, 2000 ਰੁਪਏ ਛੋੜ ਕਰ ਦਾਂਗੇ, 88,000 ਰੁਪਏ ਦੀ।
ਠੀਕ ਹੈ, 88 ਦੇ ਦਾਂਗੇ।
ਹਾਂ।
ਤੋਰੀ ਭਰਾ ਬਾਹਰ ਨੂੰ। ਸੋ ਫਿਰ ਮੁੱਲ ਕਿਉਂ ਵੀ ਕਹਿੰਦਾ 90 95, ਕੋਈ ਅਸਰ ਨਹੀਂ ਕੋਈ ਗੱਲ ਦਾ। 88,000 ਦੀ ਕਹਿੰਦੇ ਦੇ ਦਾਂਗੇ। ਤੇ ਬਾਕੀ ਹੋਰ
ਬਾਕੀ ਠੰਡੀ ਸੀਲ ਆ ਬਈ, ਕੋਈ ਮਰਜ਼ੀ ਖੋਲੀ ਫਿਰੇ।
ਠੀਕ ਹੈ। ਸੋ ਬਾਕੀ ਸਿੰਗ ਮੂੰਹ ਮੱਥਾ ਦੇਖੋ ਸੋਹਣਾ ਚੰਗਾ, ਤੇ ਬਾਕੀ ਰਾਜੀ ਪਲੀ ਪੁਲੀ ਵੀ ਬਹੁਤ।
ਬਾਕੀ ਲੇਵੇ ਦੀ ਬਾਈ ਬਾਲੀ ਬਣਤਰ ਉਹ ਆ।
ਸੋ ਡਿਜ਼ਾਈਨ ਵਗੈਰਾ ਦੇਖੋ ਲੇਵੇ ਦੇ ਚੰਗੇ ਆ।
ਹਾਂ
ਦੂਸਰਾ ਸੂਆ ਸੂਣ ਨੂੰ ਲਗਭਗ ਇੱਕ ਹਫ਼ਤਾ ਤੱਕ ਪੈਂਡਿੰਗ ਪਿਆ। ਸੋ ਪਤਲੀ ਚਮੜੀ ਦੇ ਵਿੱਚ ਆ, ਥਣ ਲੇਵਾ ਸੋਹਣਾ, ਬਿੱਥੀ ਚੰਗੀ ਆ ਥਣਾਂ ਦੇ ਵਿੱਚ। ਦੂਸਰਾ ਸੂਆ ਸੂੰਦੀ ਆ, 88,000 ਦੇ ਵਿੱਚੋਂ ਨਰਮ ਹੋ ਜੂਗੀ, ਮਾਣ ਤਾਣ ਤੁਹਾਡਾ ਹੋ ਜੂਗਾ। ਸੋ ਦੇਖੋ ਮੂੰਹ ਮੱਥਾ, ਜਿੰਦ ਜਾਨ ਵਾਲੀ ਝੋਟੀ ਆ। ਤੇ ਬਾਕੀ ਮਿਲਕ ਵੇਨ ਦੇਖੋ ਥੱਲੇ, ਮਿਲਕ ਵੇਨ ਉਰਲੇ ਪਾਸੇ ਚੰਗੀ ਸੋਹਣੀ ਦਿਖਾਈ ਦਿੰਦੀ ਆ। ਤੇ ਕੰਪੈਕਟ ਆਰਡਰ ਜੇ ਕੋਈ ਨਹੀਂ ਟੁੱਟਵਾ ਲੇਵਾ ਇਹਦਾ, ਤੇ ਠੋਸ ਲੇਵੇ ਦੀ ਅੱਟ ਵਰਗੇ ਦੀ। ਤੇ ਅੰਦਾਜ਼ਾ ਲੈ ਜੇ ਵੀ 12 ਲੀਟਰ ਮੰਨ ਕੇ ਬੰਦਾ ਲੈ ਲੇ ਇਸ ਵਾਰ।
ਹਾਂ ਹਾਂ ਬਈ, 12 ਕਿਲੋ ਮੰਨ ਕੇ ਲਵੇ ਬਈ।
ਠੀਕ ਹੈ।
ਹਾਂ, ਦੁੱਧ ਤਾਂ ਵੱਧ ਕੱਢੂਗੀ ਇਹ।
ਤੇ ਮਿਲਕ ਵੇਨ ਖੈਰ ਚੰਗੀ ਆ ਦੋਨੇ ਪਾਸੇ ਹਨਾ। ਠੀਕ ਹੈ। ਤੇ ਲੇਵਾ ਸੂਣ ਲਾਉਂਦੀ ਹੈ।
ਹਾਂ, ਬਾਕੀ ਠੰਡੀ ਸੀਲ ਆ, ਜੇ ਮਰਜ਼ੀ ਕੋਈ ਮਰਜ਼ੀ ਉਹ ਕਰੀ ਜਾਵੇ, ਕੋਈ ਚੱਕਰ ਨਹੀਂਗਾ।
ਤੇ ਨੰਬਰ ਬੋਲ ਜੀ ਭਰਾ ਦੁਬਾਰੇ ਆਪਣਾ।
ਨੰਬਰ 98788 50773।
ਠੀਕ ਹੈ। ਸੋ ਕਿਸੇ ਵੀਰ ਦੇ ਝੋਟੀ ਪਸੰਦ ਹੋਵੇ ਤਾਂ ਵੀਰ ਨਾਲ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ।